ਮੈਂ ਹੌਲਦਾਰ ਜਸਕਰਨ ਸਿੰਘ, ਥਾਣਾ ਸਿਵਲ ਲਾਈਨ ਬਠਿੰਡਾ ਤੋਂ।
ਇੱਕ ਬੱਚੇ ਨੂੰ ਲੈ ਕੇ ਆਏ ਹੋਗੇ, ਨਾਲ ਮਾਂ ਪਿਓ ਹੈਗੇ, ਕੀ ਕਾਰਨ?
ਹਾਂਜੀ, ਉਹ FIR ਦਰਜ ਹੋਈ ਹੈ। ਇਹਨਾਂ ਵੱਲੋਂ ਕੰਪਲੇਂਟ ਦਿੱਤੀ ਕਿ ਸਾਡਾ ਜਿਹੜਾ ਬੱਚਾ ਹੈ, ਨਵਜਨਮਿਆ ਬੱਚਾ ਹੈ, ਉਹ ਬਦਲ ਦਿੱਤਾ ਗਿਆ ਹਸਪਤਾਲ ਦੇ ਵਿੱਚ। ਉਹਦੇ ਸੰਬੰਧ ਚ FIR ਦਰਜ ਹੋਈ ਹੈ। ਉਹਦੇ ਸੰਬੰਧ ਅਸੀਂ DNA test ਕਰਵਾਉਣ ਲਈ ਆਏ ਹਾਂ।
ਕਿਵੇਂ ਬਦਲ ਦਿੱਤਾ ਗਿਆ, ਮੁੰਡਾ ਜਾਂ ਕੁੜੀ ਬਦਲ ਦਿੱਤੀ?
ਉਹ ਤਫਤੀਸ਼ ਦਾ ਪਾਰਟ ਹੈ ਜੀ। ਉਦੋਂ ਬਾਅਦ ਜਿਹੜੀ DNA report ਤੇ ਸਪਸ਼ਟ ਹੋਊਗਾ। ਅਸੀਂ ਤਫਤੀਸ਼ ਕਰ ਰਹੇ ਹਾਂ, ਤਾਂ ਹੀ DNA test ਕਰਵਾ ਰਹੇ ਹਾਂ ਕਿ ਸੱਚਾਈ ਸਾਹਮਣੇ ਆ ਸਕੇ।
ਨਹੀਂ, ਜਿਹੜੀ ਇਹਨਾਂ ਨੇ ਸ਼ਿਕਾਇਤ ਕੀਤੀ ਹੈਗੀ?
ਇਹਨਾਂ ਨੇ ਤਾਂ ਇਹੀ ਸ਼ਿਕਾਇਤ ਕੀਤੀ ਹੈ ਕਿ ਸਾਨੂੰ ਜਿਹੜਾ ਬੱਚਾ ਹੈਗਾ, ਉਹ ਹਸਪਤਾਲ ਵੱਲੋਂ ਜਾਂ ਸਟਾਫ ਵੱਲੋਂ, ਡਾਕਟਰਾਂ ਵੱਲੋਂ ਜਿਹੜਾ ਬਦਲ ਦਿੱਤਾ ਗਿਆ ਜੀ। ਉਸ ਬੇਸ ਤੇ FIR ਦਰਜ ਹੋਈ ਹੈ। ਮੁੱਢਲੇ ਤੌਰ ਤੇ ਪਹਿਲਾਂ FIR ਦਰਜ ਕੀਤੀ, ਉਹਦੀ ਤਫਤੀਸ਼ ਕਰ ਰਹੇ ਹਾਂ। ਤਫਤੀਸ਼ ਦੇ ਦੌਰਾਨ ਹੀ DNA test ਕਰਵਾ ਰਹੇ ਹਾਂ। ਜੋ DNA report ਆਊਗੀ, ਉਹਦੇ ਬੇਸ ਤੇ ਅਗਲੀ ਕਾਰਵਾਈ ਕੀਤੀ ਜਾਊਗੀ।
Thank you.
Sarabjit Singh ਹੈ ਜੀ।
ਕਿਹੜਾ ਪਿੰਡ ਹੈ?
ਜੋਗੇ ਵਾਲਾ ਜੀ।
ਤੇ ਕੀ ਕਹਿਣਾ ਚਾਹੋਗੇ, ਅੱਜ ਇਹਨਾਂ ਨੇ ਮਾਂ ਪਿਓ ਨਾਲ, ਇਹਨਾਂ ਦੇ ਬੱਚੇ ਨਾਲ ਤੁਸੀਂ ਹਸਪਤਾਲ ਆਏ?
ਹਾਂਜੀ।
ਕੀ ਗੱਲ ਹੋਈ ਹੈ ਜੀ?
ਇਹਨਾਂ ਦਾ ਬੱਚਾ ਹੋਇਆ ਸੀਗਾ ਜੀ ਸਿਟੀ ਹਸਪੀਟਲ 'ਚ। ਪਹਿਲੇ ਸਰਕਾਰੀ ਚ ਆਏ ਸੀਗੇ, ਉਦੋਂ ਬਾਅਦ ਇਹਨਾਂ ਨੇ ਸਰਕਾਰੀ ਵਾਲੇ ਨੇ ਅੱਗੇ ਭੇਜਤਾ ਸੀਗਾ ਜੀ, ਰੈਫਰ ਕਰਤਾ ਸੀ। ਇਹ ਸਿਟੀ ਹਸਪੀਟਲ ਜਾ ਵੜੇ, ਉੱਥੇ ਬੱਚਾ ਹੋਇਆ ਜੀ। ਬੱਚਾ ਹੋਇਆ, ਉਦੋਂ ਬਾਅਦ ਇਹਨਾਂ ਨੂੰ ਕੋਈ ਉਹਨਾਂ ਨੇ ਵਧਾਈ ਵੀ ਦਿੱਤੀ ਹੈ ਜੀ, ਪਰ ਬੱਚਾ ਦਿਖਾਇਆ ਨਹੀਂ ਇਹਨਾਂ ਨੂੰ ਜੀ। ਉਹ ਬੱਚਾ ਨੀਲਾ ਹੋ ਗਿਆ, ਕਹਿੰਦੇ ਵੀ ਇਹਦੀ ਧੜਕਣਾ ਵੱਧਦੀ ਹੈ, ਘਟਦੀ ਹੈ, ਜੋ ਵੀ ਹੈ ਜੀ। ਉਦੋਂ ਬਾਅਦ ਬੱਚੇ ਨੂੰ ਬਜਾਜ ਹਸਪੀਟਲ 'ਚ ਲੈ ਗਏ ਜੀ ਉਹ ਆਪੇ ਹੀ। ਜਦੋਂ ਬਜਾਜ ਹਸਪੀਟਲ 'ਚ ਲੈ ਗਏ ਤਾਂ ਉੱਥੇ ਜਾ ਕੇ ਉਹਨਾਂ ਨੇ ਦਾਖਲ ਰੱਖਿਆ ਜੀ 8 ਦਿਨ। ਦਾਖਲ ਤੋਂ ਬਾਅਦ ਜਦੋਂ ਛੁੱਟੀ ਦਿੱਤੀ, ਉਦੋਂ ਇਹਨਾਂ ਨੂੰ ਕੁੜੀ ਦਿੱਤੀ। ਇਹ ਕਹਿੰਦੇ ਵੀ ਸਾਡਾ ਬੇਟਾ ਸੀਗਾ, ਸਾਡੇ ਬੇਟਾ ਹੋਇਆ ਸੀਗਾ, ਤੁਸੀਂ ਸਾਨੂੰ ਲੜਕੀ ਦਿੱਤੀ ਹੈ। ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਪਰਚੀਆਂ ਸੀਗੀਆਂ ਜੀ, ਪਹਿਲਾਂ ਪਰਚੀਆਂ ਤੇ ਵੀ ਬੇਟਾ ਹੀ ਲਿਖਿਆ, ਮੇਲ ਲਿਖਿਆ ਜੀ। ਹਾਂਜੀ, ਜਦੋਂ ਹਸਪੀਟਲ 'ਚ ਬੱਚਾ ਹੋਇਆ ਜੀ, ਉਦੋਂ ਉਹਦਾ ਵਜਨ ਸੀਗਾ 2 ਕਿਲੋ 300 ਗ੍ਰਾਮ।
600 ਗ੍ਰਾਮ ਸੀ।
600 ਗ੍ਰਾਮ। ਜਦੋਂ ਉੱਥੋਂ ਲੈ ਕੇ ਬਜਾਜ ਹਸਪੀਟਲ 'ਚ ਆ ਗਏ, ਉਸ ਤੋਂ ਬਾਅਦ 3 5 3 ਕਿਲੋ 200 ਗ੍ਰਾਮ ਹੋ ਗਿਆ ਜੀ।
200 ਗ੍ਰਾਮ। 3 ਕਿਲੋ 200 ਗ੍ਰਾਮ।
ਵੀ ਸ਼ੱਕ ਦੀ ਸੂਈ ਜਾਂਦੀ ਹੈ ਵੀ ਵਜਨ ਵੀ ਨਹੀਂ ਕਿਲੋ ਵੱਧ ਸਕਦਾ ਜੀ। ਅੱਜ ਕੱਲ ਇਲੈਕਟ੍ਰੋਨਿਕ ਕੰਡੇ ਹੈ ਜੀ, ਜੇ ਉਹਨਾਂ ਦਾ ਵਜਨ ਕਰਦੇ ਆ ਤਾਂ ਫਰਕ ਚਲੋ 20 ਗ੍ਰਾਮ, 30 ਗ੍ਰਾਮ ਦਾ ਪੈ ਸਕਦਾ ਜੀ।
ਅੱਜ ਫਿਰ ਕਿਵੇਂ ਹੋਇਆ ਇੱਥੇ ਹਸਪਤਾਲ?
ਅੱਜ ਹਸਪਤਾਲ ਚ ਆਏ ਆ ਜੀ, ਇਹ ਪਰਚਾ ਦਰਜ ਕਰਾਇਆ ਉਹਨਾਂ ਤੇ। ਅੱਜ DNA test ਹੋਣਾ ਜੀ, ਇਹ ਤੋਂ ਕਲੀਅਰ ਹੋ ਜਾਊਗਾ ਜੀ।
ਕਿਹੋ ਜਿਹੀ ਕਾਰਵਾਈ ਦੀ ਮੰਗ ਕਰਦੇ ਹੋ?
DNA test ਹੋ ਜਾਏ ਜੀ, ਅਗਰ ਉਹ ਗਲਤ ਹੈ ਤਾਂ ਉਹਨਾਂ ਨੂੰ ਕਾਨੂੰਨ ਸਜ਼ਾ ਦੇਵੇ ਜੀ, ਸਜ਼ਾ ਦੇ ਹੱਕਦਾਰ ਹੈ ਉਹ। ਅਗਰ ਸਹੀ ਹੈ ਤਾਂ ਜੇ ਇਹਨਾਂ ਦੀ ਸੰਤੁਸ਼ਟੀ, ਇਹਨਾਂ ਨੂੰ ਤਸੱਲੀ ਮਿਲ ਜੂਗੀ ਜੀ, ਬੱਚਾ ਸਾਡਾ ਹੀ ਹੈ।
ਕੋਈ ਹਰਾਸਮੈਂਟ ਜਿਹੜੀ ਹੋਈ ਹੈ?
ਜਿਹੜੀ ਹਰਾਸਮੈਂਟ ਹੋਈ ਹੈ ਜੀ, ਇੱਕ ਗਰੀਬ ਬੰਦਾ ਹੈ ਜੀ, ਇਹਨਾਂ ਨੂੰ ਅੱਜ 3 ਮਹੀਨੇ ਹੋ ਗਏ। ਪੰਜਵੇਂ ਦਿਨ, ਛੇਵੇਂ ਦਿਨ, ਪੰਜਵੇਂ ਛੇਵੇਂ ਦਿਨ ਗੱਡੀ ਲੈ ਕੇ ਆਉਣਾ, ਕੋਈ 10 ਬੰਦੇ ਪੰਚਾਇਤ ਦੇ ਲੈ ਕੇ ਆਉਣੇ, ਕਦੇ ਹਸਪਤਾਲ 'ਚ ਜਾਣਾ, ਕਦੇ ਕਿਸੇ ਕੋਲੇ ਜਾਣਾ ਜੀ। ਬਹੁਤ ਔਖਾ ਇਹਨਾਂ ਦਾ, ਗੱਲ ਇੱਥੋਂ ਤਾਈਂ ਪਹੁੰਚੀ ਹੈ।
ਜਦੋਂ ਤੁਸੀਂ ਹਸਪਤਾਲ ਜਾਂਦੇ ਸੀ ਪੰਚਾਇਤ ਲੈ ਕੇ, ਉਦੋਂ ਕੋਈ ਉਹਨਾਂ ਨੇ ਗੱਲ ਰਾਹ ਪਾਈ ਕਿ ਨਹੀਂ?
ਪਹਿਲਾਂ ਸਾਨੂੰ ਕਹਿੰਦੇ ਵੀ ਆਪਾਂ ਟੈਸਟ ਕਰਵਾ ਲੈਂਦੇ ਹਾਂ ਜੀ। ਅਸੀਂ ਆਖਿਆ ਵੀ DNA test ਕਰਵਾ ਲਓ ਪ੍ਰਾਈਵੇਟ ਹਸਪੀਟਲ ਵਾਲਿਆਂ ਨੂੰ। ਅਸੀਂ ਆਖਿਆ, ਅਸੀਂ ਵੀ ਸਹਿਮਤ ਹੋ ਗਏ ਵੀ ਕਰਵਾ ਲਓ ਭਾਈ, ਜੋ ਵੀ ਹੈ DNA ਕਰਾ ਲਓ, ਜਿਵੇਂ ਵੀ ਇਹਨਾਂ ਦੀ ਤਸੱਲੀ ਹੁੰਦੀ ਉਵੇਂ ਕਰਵਾ ਦਿਓ।
ਪਰ ਉਹ ਕੁਛ ਦਿਨ ਸਾਨੂੰ ਲਾਰੇ ਲਾਈ ਗਏ, 15 ਦਿਨ। ਦੋ ਪਿੰਡਾਂ ਦੀ ਪੰਚਾਇਤ ਵੀ ਸੀਗੀ ਜੀ, ਪੱਕੇ ਤੋਂ ਵੀ ਆਏ ਸੀਗੇ, ਪੱਕੇ ਕਲਾਂ ਇਹ ਗੁੱਡੀਆਂ ਦੇ ਪੇਕੇ ਹੈ।
ਪੈਸੇ ਦੀ ਵੀ ਆਫਰ ਕੀਤੀ ਸੀ ਉਹਨਾਂ ਨੇ?
ਹਾਂਜੀ, ਪੈਸੇ ਦੇ ਵੀ ਕਹਿੰਦੇ ਸੀ ਵੀ ਤੁਸੀਂ ਮਾੜਾ ਮੋਟਾ ਇਹਨਾਂ ਨੂੰ ਦੇ ਦਿੰਨੇ ਆ ਅਸੀਂ, ਤੁਸੀਂ ਸਾਡਾ ਇਹ ਨਾ ਇਦਾਂ ਕਰੋ।
ਉਹ ਕਹਿੰਦੇ ਵੀ ਤੁਸੀਂ ਮੰਗੇ ਆ ਪੈਸੇ।
ਨਹੀਂ ਜੀ ਨਹੀਂ, ਅਸੀਂ ਕੀ ਲੈਣਾ ਜੀ ਪੈਸੇ ਲੈ ਕੇ? ਇਹਨਾਂ ਦਾ ਬੱਚਾ ਇਹਨਾਂ ਦਾ ਸਹੀ ਹੁੰਦਾ ਜੀ, ਇਹਨਾਂ ਨੂੰ ਕੀ ਲੋੜ ਹੈ ਜੀ? ਇਹ ਤਾਂ ਆਪਦੇ ਕੋਲੋਂ ਲਾਈ ਜਾਂਦੇ ਜੀ ਰੋਜ਼ਾਨਾ, ਕਦੇ ਗੱਡੀ ਲੈ ਕੇ ਆਉਂਦੇ ਜੀ, ਕਦੇ ਚਾਰ ਬੰਦੇ ਲੈ ਕੇ ਆਉਂਦੇ ਆ।
ਹੁਣ ਸੰਤੁਸ਼ਟੀ ਹੈ ਤੁਹਾਡੀ ਪੁਲਿਸ ਦੀ ਕਾਰਵਾਈ ਤੇ ਜਿਹੜਾ ਇਸ ਵਿੱਚ ਚੱਲ ਰਿਹਾ ਹੈਗਾ?
ਹਾਂਜੀ, ਸਾਡੀ ਸੰਤੁਸ਼ਟੀ ਹੈ ਜੀ। ਅਸੀਂ ਚਾਹੁੰਦੇ ਵੀ ਅੱਜ DNA ਹੋਊਗਾ, ਇਹਦੀ ਰਿਪੋਰਟ ਆ ਜਾਊਗੀ, ਜੋ ਰਿਪੋਰਟ ਦੇ ਵਿੱਚ ਆਊਗਾ ਜੀ, ਸਹੀ ਆਵੇ ਰਿਪੋਰਟ, ਵਧੀਆ ਜੀ, ਨਾਲੇ ਪਰਿਵਾਰ ਨੂੰ ਤਸੱਲੀ ਹੋ ਜੇ ਜੀ ਵੀ ਸਾਡਾ ਕੀ ਬੱਚਾ ਸੀਗਾ ਜਾਂ ਸਾਡਾ ਗਲਤ ਹੈ।
ਬਿਲਕੁਲ।
ਅਗਰ ਗਲਤ ਪਾਉਂਦਾ ਤਾਂ ਜੀ ਉਹਨਾਂ ਨੂੰ ਕਾਨੂੰਨ ਸਜ਼ਾ ਦੇਊਗਾ ਜੀ।
ਠੀਕ ਹੈ ਜੀ, ਧੰਨਵਾਦ।